ਜਿਹੜੇ ਸੱਚੇ ਲੋਕ ਹੁੰਦੇ ਆ, ਅਸਲੀ ਲੋਕ ਹੁੰਦੇ ਆ, ਉਹ ਚਿਹਰਿਆਂ ਤੋਂ ਨਹੀਂ, ਗੱਲਾਂ ਨਾਲ ਨਹੀਂ, ਕੰਸਿਸਟੈਂਸੀ ਨਾਲ ਉਹਨਾਂ ਦਾ ਪਤਾ ਲੱਗਦਾ ਹੈ ਕਿ ਉਹ ਕਿੰਨੀ ਲਗਾਤਾਰਤਾ ਨਾਲ ਤੁਹਾਡੇ ਨਾਲ ਜੁੜੇ ਹੋਏ ਆ, ਕਿੱਦਾਂ ਉਹ ਤੁਹਾਨੂੰ ਤੁਹਾਡੇ ਵਿੱਚ ਬਹੁਤੀ ਦਖਲ ਅੰਦਾਜ਼ੀ ਨਹੀਂ ਕਰਦੇ, ਪਰ ਜਦੋਂ ਵੀ ਤੁਹਾਨੂੰ ਉਹਨਾਂ ਦੀ ਲੋੜ ਹੁੰਦੀ ਆ ਤਾਂ ਉਹ ਪਹਿਲੇ ਬੋਲ ਹਾਜ਼ਰ ਹੁੰਦੇ ਆ। ਜਿਵੇਂ ਕਹਿੰਦੇ ਹੁੰਦੇ ਆ ਕਿ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਜਿਹੜੇ ਤੁਹਾਡੇ ਲਈ ਸੱਚੀ ਤੁਹਾਡੇ ਲਈ ਫਿਕਰਮੰਦ ਹੈ, ਤੁਹਾਡੇ ਵੈਲ ਵਿਸ਼ਰ ਹੈ, ਤਾਂ ਤੁਹਾਡੇ ਅੱਧੇ ਬੋਲ 'ਤੇ ਹਾਜ਼ਰ ਹੁੰਦੇ ਆ ਅਤੇ ਤੁਹਾਡੀ ਹਰ ਸਮੱਸਿਆ ਨੂੰ ਚੁਟਕੀ ਦੇ ਵਿੱਚ ਹੱਲ ਕਰਨ ਦਾ ਹੁਨਰ ਉਹਨਾਂ ਨੂੰ ਆਉਂਦਾ ਹੁੰਦਾ। ਸੋ ਫੇਕ ਲੋਕਾਂ ਨੂੰ ਪਛਾਣਨਾ ਵੀ ਇੱਕ ਕਲਾ ਹੈਗੀ ਹੈ। ਆਪਦੇ 'ਚ ਹੁਨਰ ਅਸੀਂ ਪੈਦਾ ਕਰੀਏ। ਸਭ ਤੋਂ ਪਹਿਲੀ ਗੱਲ, ਅਸੀਂ ਕਾਮ ਰਹੀਏ, ਸ਼ਾਂਤ ਰਹੀਏ, ਉਹਨਾਂ ਨੂੰ ਦੇਖੀਏ, ਓਬਜ਼ਰਵ ਕਰੀਏ। ਜਦੋਂ ਫੇਕ ਲੋਕ ਬਹੁਤੀਆਂ ਗੱਲਾਂ ਜਿਹੀਆਂ ਮਾਰਦੇ ਹੁੰਦੇ ਆ ਨਾ, ਤਾਂ ਜ਼ਿਆਦਾ ਦੇਰ ਤੱਕ ਅੱਖ ਨਹੀਂ ਮਿਲਾ ਪਾਉਂਦੇ। ਜਦੋਂ ਕੋਈ ਗੱਲ, ਜਿਵੇਂ ਵੱਡਾ ਸਾਰਾ ਕੋਈ ਗੱਪ ਛੱਡ ਰਹੇ ਆ ਜਾਂ ਤੁਹਾਡੀ ਹੱਦੋਂ ਵੱਧ ਚਾਪਲੂਸੀ ਕਰ ਰਹੇ ਆ ਜਾਂ ਐਵੇਂ ਹੀ ਤੁਹਾਡੇ ਨੇੜੇ ਨੇੜੇ ਹੋਣ ਦੀ ਕੋਸ਼ਿਸ਼ ਕਰਦੇ ਆ, ਤਾਂ ਤੁਸੀਂ ਇੱਕ ਟੱਕ ਉਹਨਾਂ ਦੀਆਂ ਅੱਖਾਂ ਵੱਲ ਦੇਖੋ, ਦੇਖੋ ਕਿ ਉੱਥੇ ਕਿਤੇ ਸੱਚਾਈ ਹੈ, ਕਿਉਂਕਿ ਸੱਚੀਆਂ ਅੱਖਾਂ ਵੀ ਆਪਾਂ ਨੂੰ ਨਜ਼ਰ ਆ ਜਾਂਦੀਆਂ, ਧੋਖੇਬਾਜ਼ ਅੱਖਾਂ ਵੀ ਅਸੀਂ ਪਛਾਣਦੇ ਹੁੰਦੇ ਹਾਂ। ਇੰਨੀ ਕੁ ਸਾਨਾ ਸਾਨੂੰ ਸਾਰਿਆਂ ਨੂੰ ਸਮਝ ਹੈਗੀ ਹੈ। ਸੋ ਅੱਖਾਂ ਆਪਣੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੰਦੀਆਂ। ਸੱਚਾਈ, ਝੂਠ, ਸਾਰਾ ਕੁਛ ਇਨਸਾਨ ਦੀਆਂ ਅੱਖਾਂ ਦੇ ਵਿੱਚ, ਲਿਹਾਜ਼, ਅਦਬ, ਇੱਜ਼ਤ, ਰਿਸਪੈਕਟ, ਇਹ ਸਾਰਾ ਕੁਛ ਅੱਖਾਂ ਤੋਂ ਹੀ ਝਲਕਦਾ ਹੁੰਦਾ। ਸੋ ਇੰਨੀ ਕੁ ਸਾਡੇ 'ਚ ਵੀ ਲਿਆਕਤ ਹੋਣੀ ਚਾਹੀਦੀ ਹੈ ਕਿ ਅਸੀਂ ਫੇਕ ਲੋਕਾਂ ਨੂੰ ਪਛਾਣ ਸਕੀਏ ਅਤੇ ਉਹਨਾਂ ਤੋਂ ਉਹ ਪਰਦਾ ਲਾਹ ਸਕੀਏ, ਪਰ ਬਿਨਾਂ ਬੋਲਿਆਂ, ਬਿਨਾਂ ਉਹਨਾਂ ਨੂੰ ਕੁਛ ਸੁਣਾਇਆਂ, ਹੌਲੀ ਹੌਲੀ ਚੁੱਪ ਕਰਕੇ ਪਾਸਾ ਵੱਟ ਲੈਣ ਨਾਲ।